ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਦੇਖ ਰਹੇ ਸਾਰੇ ਹੀ ਦੇਸ਼ ਵਿਦੇਸ਼ ਵਿੱਚ ਬੈਠੇ ਜਿੰਨੇ ਵੀ ਸਾਡੇ ਦਰਸ਼ਕ ਹੈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋਹੜੀ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਤੁਹਾਨੂੰ ਅਸੀਂ Adelaide ਵਿਖੇ ਜੋ ਇਕੱਠੇ ਹੋ ਕੇ ਸੰਗਤ ਨੇ ਸੰਗਰਾਂਦ ਮਨਾਈ ਗਈ ਪਾ- ਡੰਕਨ ਰਿਫਰੈਸ਼ਰ ਪਾਰਕ ਦੇ ਵਿੱਚ, ਜਿਸ ਵਿੱਚ ਅਸੀਂ ਗਮੀਆਂ ਖੁਸ਼ੀਆਂ ਸਾਂਝੀਆਂ ਕਰੀਆਂ ਜਾਂਦੀਆਂ। ਸਾਡੇ ਮਾਸਟਰ ਜਸਮੇਲ ਸਿੰਘ ਦੇ ਪੋਤਰਾ ਹੋਇਆ। ਪਹਿਲਾਂ ਚਾਰ ਪੋਤੀਆਂ ਸੀ, ਹੁਣ ਪੋਤਰਾ ਹੋਇਆ। ਉਸ ਖੁਸ਼ੀ ਦੇ ਵਿੱਚ ਉਹਨਾਂ ਵੱਲੋਂ ਦੇਗ ਅਤੇ ਚਾਹ ਪਾਣੀ ਦਾ ਲੰਗਰ ਜਿਹੜਾ ਉਹਨਾਂ ਵੱਲੋਂ ਵਰਤਾਇਆ ਗਿਆ ਅਤੇ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਅਤੇ ਸਾਰੀ ਸੰਗਤ ਨੇ ਰਲ ਕੇ, ਹੋਰ ਸੰਗਤ ਵੱਲੋਂ ਵੀ ਕਾਫੀ ਕੁਛ ਖਾਣ ਪੀਣ ਵਾਲੀਆਂ ਚੀਜ਼ਾਂ ਲਿਆਂਦੀਆਂ ਗਈਆਂ ਸੀ, ਜਿਹੜੀਆਂ ਸਾਰਿਆਂ ਨੇ ਰਲ ਮਿਲ ਕੇ ਸੰਗਤ ਨੇ ਉੱਥੇ ਛਕੀਆਂ ਅਤੇ ਸਾਰਿਆਂ ਨੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਸਭ ਨੇ ਛਕ ਕੇ ਸਾ ਖੁਸ਼ੀਆਂ ਸਾਂਝੀਆਂ ਕੀਤੀਆਂ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਸਾਡਾ ਗਰੁੱਪ ਅਤੇ ਸਾਰੇ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਧੰਨਵਾਦ।
ਸੁਨ ਬਦੇਸ ਹਿਰਦੇ ਬਸਾਵ, ਮਨ ਇਸੇ ਨਾਨਕ ਫਲ ਪਾਵ।
ਪੂਰੇ ਗੁਰ ਕੀ ਪੂਰੀ ਦੇਖਿਆ, ਜਿਸ ਮਨ ਵਸੇ ਤਿਸ ਸਾਚ ਪਰੀਖਿਆ।
ਨਾਮ ਜਪੋ ਲਿਵ ਲਾਏ, ਦੁਖ ਦਰਦ ਮਨ ਤੇ ਕੋ ਜਾਏ।
ਸਾਚੋ ਪਾਰ ਕਰੋ ਪਾਰੀ, ਲੰਕਾ ਨਿਵੇ ਖੇਤ ਤੁਮਾਰੀ।
ਏਕਾ ਟੇਕ ਰਖੋ ਮਨ ਮਾਹੀ, ਨਾਨਕ ਪਾਰ ਨਾ ਆਵੇ ਜਾਏ।
ਤੇ ਦੂਰ ਕਹਾਂ ਕੋ ਜਾਏ, ਉਬਰੇ ਰਾਖਣ ਹਾਰ ਧਿਆਏ।
ਨਿਰਭਉ ਜਪੇ ਸਗਲ ਭਉ ਮਿਟੇ, ਪ੍ਰਭ ਕਿਰਪਾ ਤੇ ਪ੍ਰਾਣੀ ਛੂਟੇ।
ਸਿਮਰ ਰਾਖੇ ਤਿਸ ਨਾਹੀ ਦੂਖ, ਨਾਮ ਜਪਤ ਮਨ ਹੋਵ ਸੂਖ।
ਚਿੰਤਾ ਜਾਏ ਮਿਟੇ ਅਹੰਕਾਰ, ਤਿਸ ਜਨ ਕੋ ਸਦਾ ਪੰਕੁਮਾਰ।
ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ।
ਮਤ ਪੂਰੀ ਅਮਰ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖ ਅਦਰਤ ਸ੍ਰਿਸ਼ਟ।
ਚਰਨ ਕਮਲ ਜਾ ਕੇ ਰੂਪ, ਸਫਲ ਦਰਸ਼ਨ ਸੁੰਦਰ ਰੂਪ।
ਸੇਵਾ ਸੇਵਕ ਪਰਵਾਨ, ਅੰਤਰਜਾਮੀ ਪੁਰਖ ਪ੍ਰਧਾਨ।
ਜਿਸ ਮਨ ਵਸੇ ਤਿਸ ਨਿਹਾਲ, ਤਾ ਕੇ ਨਿਕਟ ਨਾ ਉਰਤ। ਅਮਰ ਭੈ ਅਮਰਾ ਪਦ ਪਾਇਆ।
ਸਾਧ ਸੰਗ ਨਾਨਕ ਹਰ ਧਿਆਇਆ।
ਸਲੋਕ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ।
ਹਰ ਕਿਰਪਾ
ਤੇ ਸੰਤ ਭੇਟਿਆ,
ਨਾਨਕ ਮਨ ਪਰਗਾਸ। ਸੰਤ ਸੰਗ ਅੰਤਰ ਪ੍ਰਭ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਸਮਾਈ ਏਕ ਸਪਟ ਮਾਏ, ਅੰਤਰ ਆਨੰਦ ਰਸਾਏ।
ਨੌ ਨਿਧ ਪ੍ਰਭ ਕਾ ਨਾਮ, ਦੇਹੀ ਮਹਿ ਕਾ ਬਸਰਾਮ।
ਸੁਨ ਸਮਾਵਨ ਕਹਿ ਨ ਜਾਈ ਅਚਰਜ ਵਿਸਾਰ।
ਕਹਿੰਦੇ ਕਿਆ ਜਿਸ ਆਪ ਦਿਖਾਏ, ਨਾਨਕ ਤਜੀਅਨ ਸੋਝੀ ਪਾਏ।
ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਆ ਭਗਵੰਤ।
ਗਗਨ ਆਕਾਸ ਪਿਆਲ, ਸਰਬ ਲੋਕ ਪੂਰਨ ਪ੍ਰਤਪਾਲ।
ਅੰਤਿਮ ਪ੍ਰਗਟੈ ਪਾਰਬ੍ਰਹਮ, ਜੈਸੀ ਆਗਿਆ ਤੈਸਾ ਕਰਮ।
ਔਰ ਪਾਈ ਬਸੰਤਰ ਮਾਏ, ਚਾਰ ਕੁੰਡ ਮੈਂ ਸੇ ਸਮਾਏ।
ਤਿਸ ਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ।
ਵੇਦ ਪੁਰਾਨ ਸਿਮਰਤ ਮੈਂ ਦੇਖ, ਸਸੀਆ ਸੂਰ ਨਖੱਤਰ ਮੈਂ ਏਕ।
ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨ ਕਬਹੂ ਡੋਲੇ।
ਸਰਬ ਕਲਾ ਕਲ ਖੇਲੇ ਖੇਲ, ਮੋਲ ਨ ਪਾਈਏ ਗੁਣ ਅਮੋਲ।
ਸਰਬ ਜੋਤ ਮੈਂ ਜਾ ਕੀ ਜੋਤ, ਸਾਰ ਰਹਿਓ ਸੁਆਮੀ ਅਪੋਲ।
ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮੈਂ ਏਹੁ ਬਸਾਸ।
ਸੰਤ ਜਨਾਂ ਕਾ ਵੇਖਨ ਸਭ ਬ੍ਰਹਮ,
ਜਨਾ ਕੇ ਹਿਰਦੇ ਸਭ ਧਰਮ।
ਸੰਤ ਜਨਾ ਸੁਣੇ ਸਭ ਬਚਨ, ਸਭ ਵਿਆਪੀ ਰਾਮ ਸੰਗ ਰਚਨ।
ਬਿਨ ਜਾਤਾ ਤਿਸ ਕੀਏ ਰਹਿ, ਸਤ ਬਚਨ ਸਭ ਸਭ ਕਹਿ।
ਜੋ ਜੋ ਹੋਏ ਸੋਈ ਹੁਕਮ ਮਾਨੇ, ਕਰਨ ਕਰਾਵਨ ਹਰ ਪ੍ਰਭ ਜਾਣੇ।
ਅੰਤਰ ਵਸੇ ਬਾਹਰ ਵੀ ਹੋਈ, ਨਾਨਕ ਕਰ ਸੰਦੇਸ਼ ਸਭ ਹੋਈ।
ਆਪ ਸਤ ਕੀਆ ਸਭ ਸਤ, ਤਿਸ ਸਤ ਤੇ ਸਗਲੀ ਉਤਪਤ।
ਤਿਸ ਭਾਵੇ ਤਾਂ ਕਰੇ ਵਿਸਤਾਰ, ਤਿਸ ਭਾਵੇ ਤਾਂ ਏਕ ਓੰਕਾਰ।
ਅਨੇਕ ਕਲਾ ਲਖੀ ਨਾ ਜਾਏ, ਜਿਸ ਭਾਵੇ ਤਿਸ ਲਏ ਮਿਲਾਏ।
ਕੌਣ ਨਿਕਟ ਕੋ ਕਹੀਏ ਦੂਰ, ਆਪੇ ਆਪ ਆਪ ਭਰਪੂਰ।
ਅੰਤਰ ਤਿਸ ਆਪ ਜਨਾਏ, ਨਾਨਕ ਤਿਸ ਆਪ ਜਾਏ।
ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਪੇਖਣ ਹਾਰਾ।
ਸਰਬ ਸਮਗਰੀ ਜਾ ਕਾ ਧਨਾ, ਆਪਣ ਜਸ ਆਪ ਹੀ ਸੁਣਾ।
ਆਵਨ ਜਾਣੇ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਸਭ ਕੇ ਮਾਧਿ ਲਿਪਤੋ ਰਹੇ, ਜੋ ਕਿਛ ਕਹਿਣਾ ਸੋ ਆਪੇ ਕਹੇ।
ਆਗਿਆ ਆਵੇ ਆਗਿਆ ਜਾਏ, ਨਾਨਕ ਜਾ ਭਾਵੇ ਤਾਂ ਲਏ ਸਮਾਏ।
ਇਸਤੇ ਹੋਏ ਸੋ ਨਹੀਂ ਬੁਰਾ, ਉਰੇ ਕਹੋ ਕਿ ਕੁਛ ਕਰਾ।
ਆਪ ਕਲਾ ਕਰਤੂਤ ਲੇਖੀ, ਆਪੇ ਜਾਣੇ ਆਪਣੀ ਨੀਤੀ।
ਆਪ ਸਾਥ ਢਾਈ ਸਭ ਸਾਥ, ਓਤ ਪੋਤ ਆਪਣ ਸੰਗ ਰਾਤ।
ਤਾਕੀ ਗਤ ਮਿਤ ਕਹੀ ਨ ਜਾਏ, ਦੂਸਰ ਹੋਏ ਤਾਂ ਸੋਝੀ ਪਾਏ।
ਤਿਸ ਕਾ ਕੀਆ ਸਭ ਪਰਵਾਨ, ਗੁਰ ਪ੍ਰਸਾਦ ਨਾਨਕ ਏਹੁ ਜਾਣ।
ਜੋ ਜਾਣੀਐ ਤਿਸ ਸਭ ਸੋਏ, ਆਪ ਮਿਲਾਏ ਲਏ ਪ੍ਰਭ ਸੋਏ।
ਓ ਕੁਲਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸੇ ਰਤੇ ਭਗਵੰਤ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਆਇਆ।
ਜਨ ਆਵਣ ਕਾ ਇਹੋ ਸੁਭਾਉ, ਜਨ ਕੇ ਸੰਗ ਚਿਤ ਆਵੇ। ਆਪ ਮੁਕਤ ਮੁਕਤ ਕਰੇ ਸੰਸਾਰ,
ਨਾਨਕ
ਤਿਸ ਜਨ ਕੋ ਸਦਾ ਨਮਸਕਾਰ।
ਸਦਾ ਨਮਸਕਾਰ। ਸ਼ਲੋਕ।
ਸ਼ਲੋਕ। ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਪੂਰਾ ਪਾਇਆ, ਪੂਰੇ ਕੇ ਗੁਣ ਗਾਓ।
ਪੂਰਾ ਪ੍ਰਭ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ।
ਉਪਦੇਸ਼।
ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਜਿੰਦ।
ਆਸ ਅਨੰਤ ਤਿਆਗੋ ਤਰੰਗ, ਸੰਤ ਜਨਾ ਕੀ ਧੂੜ ਮਨ ਮੰਗ।
ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ।
ਹਰ ਧਨ ਕੇ ਪਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ।
ਖੇਮ ਕੁਸ਼ਲ ਸਹਿਜ ਆਨੰਦ, ਸਾਧ ਸੰਗਤ ਪਰਮ ਆਨੰਦ।
ਨਰਕ ਨਿਵਾਰ ਉਧਾਰੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਚਿਤ ਚਿਤ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ।
ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ।
ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀਵਾ ਇਹ ਆਧਾਰ।
ਉਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਏ ਰਤਨ।
ਸੁਨਤ ਕਮਾਵਤ ਹੋਤ ਉਧਾਰ, ਆਪ ਤਰੇ ਲੋਕਨ ਵਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ, ਜਾਤੇ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੇ, ਸੁਣ ਸੁਣ ਅਨਹਦ ਕਰੇ ਪ੍ਰਭ ਗਾਜੇ।
ਪ੍ਰਗਟੇ ਗੋਪਾਲ ਮਾਤ ਕੇ ਮਾਤੇ, ਨਾਨਕ ਉਤਰੇ ਤਿਨ ਕੇ ਸਾਥੇ।
ਸਰਬ ਜੋਗ ਸੁਣ ਸਰਨੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ।
ਮਿਟ ਗਏ ਬੈਰ ਭਏ ਸਭ ਰੇਣ, ਅੰਮ੍ਰਿਤ ਨਾਮ ਸਾਧ ਸੰਗ ਲੈਣ।
ਸੁਰਤ ਸੰਗ
ਗੁਰਦੇਵ ਪੂਰਨ ਹੋਇ ਸੇਵਕ ਕੀ ਸੇਵ।
ਆਜ ਜੁਗਾਦ ਕਾ ਕੇ ਰਹਤੇ, ਰਾਮ ਨਾਮ ਸੁਨ ਰਸਨਾ ਕਹਤੇ।
ਹਰ ਪ੍ਰਸਾਦ ਦਇਆ ਪ੍ਰਭ ਧਾਰੀ, ਨਾਨਕ ਨਿਭੇ ਟੇਕ ਹਮਾਰੀ।
ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ।
ਸੁਖਮਨੀ ਸਹਿਜ ਗੋਬਿੰਦ ਨਾਮ, ਜਿਸ ਮਨ ਬਸੇ ਸੋ ਨਿਧਾਨ।
ਸਰਬ ਇੱਛਾ ਤਾ ਕੀ ਪੂਰਨ ਹੋਏ, ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਉੱਚ ਪਾਏ ਅਸਥਾਨ, ਬਹੁ ਨ ਹੋਵੇ ਆਵਨ ਜਾਣ।
ਹਰ ਤਨ ਖਾਟ ਚਲੇ ਗਣਤ ਹੋਏ, ਨਾਨਕ ਤਿਸੇ ਪ੍ਰਾਪਤ ਹੋਏ।
ਜਿਨ ਸਾਧ ਜਨਮ ਮਿਲੈ, ਬੁੱਧ ਗਿਆਨ ਸਭ ਤੈ ਸਿੱਧ।
ਵਿਦਿਆ ਤਪ ਜੋਗ ਬ੍ਰਹਮ ਧਿਆਨ, ਗਿਆਨ ਸ੍ਰੀ ਉਤਮ ਇਸ਼ਨਾਨ।
ਚਾਰ ਪਦਾਰਥ ਕਮਲ ਪ੍ਰਗਾਸ, ਸਭ ਕੇ ਮਤ ਸਗਲ ਕੇ ਆਸ।
ਸੰਗਤ ਤਤ ਕਾ ਮੇਕਾ, ਸੰਗਤ ਏਕ ਦ੍ਰਿਸ਼ਟਿਕਾ।
ਇਹ ਫਲ ਤਿਸ ਜਨ ਕੇ ਮੁਖ ਭਨੇ,
ਨਾਨਕ ਨਾਮ ਮਨ ਸੁਣੇ।
ਏਹੋ ਨਿਦਾਨ ਜਾਪੇ ਮਨ ਕੋਏ, ਸਤਿਗੁਰ ਗੁਣ ਗੋਬਿੰਦ ਨਾਮ ਤੁਧ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਤਾਤ ਕੇਵਲ ਹਰਿ ਨਾਮ,
ਗੋਬਿੰਦ ਭਗਤ
ਕੇ ਮਨ ਬਸਰਾਮ। ਕੋਟ ਅਪਰਾਧ ਸਾਧ ਸੰਗ ਮੀਟੇ, ਸੰਤ ਕਿਰਪਾ ਤੇ ਜਮ ਤੇ ਛੂਟੇ। ਜਾ ਕੇ ਮਸਤਕ ਕਰਮ ਪਾਏ, ਸਾਧ
ਸਰਣ ਨਾਨਕ
ਜਿਸ ਮਨ ਬਸੇ ਸੋਹਣੇ ਲਾਏ ਪ੍ਰੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੇ, ਸੋ ਲਗ ਦੇ ਤਤ ਕਾਲ ਉਦਾਰੇ। ਨਿਰਮਲ ਸੋਭਾ ਅੰਮ੍ਰਿਤ
ਤਾ ਕੀ ਬਾਣੀ,
ਏਕ ਨਾਮ ਮਨ ਮੈਂ ਸਮਾਣੀ। ਦੁਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ
ਤਾ ਕੀ ਸੋਭਾ ਬਣੀ, ਨਾਨਕ ਏ ਗੁਣ ਨਾਮ ਸੁਖ ਮਣੀ।
ਦੁਖ ਰੋਗ ਬਿਨਸੇ ਭੈ ਪਰਮ, ਸਾਧ ਨਾਮ ਨਿਰਮਲਤਾ ਕੇ ਕਰਮ। ਸਭ ਤੇ ਊਚ ਤਾ ਕੀ
ਸੋਭਾ ਬਣੀ, ਨਾਨਕ ਗੁਣ ਨਾਮ ਸੁਖ ਮਣੀ।
ਸਭ ਤੇ।
ਊਚ
ਰਾਂ ਕੀ ਸੋਭਾ ਬਣੀ,
ਨਾਨਕ
ਗੁਣ ਨਾਮ ਸੁਖ ਮਨੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀਓ, ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ।
ਭਾਰਤ ਕੀਨ
ਕਹੋ ਨਾਨਕ ਹਰਿ ਭਜ ਮਨਾ, ਜੈ ਬਿਧ ਜਲ ਪਿਓ ਮੀਨਾ। ਕਬ ਵੇਖਿਆਨ ਸੋ ਕਾਹੇ ਰਚਿਓ, ਨਿਗਮ ਨ ਹੋਏ ਉਦਾਸ। ਕਹੋ ਨਾਨਕ ਹਰਿ ਭਜ ਮਨਾ, ਪਾਰੇ ਨ ਜਮ ਕੀ ਫਾਸ। ਤਰਨ ਆਪਿਓ ਇਉ ਹੀ ਕਯੋ, ਲਿਓ ਜਰਾ ਤਨ ਜੀਤ। ਕਹੋ ਨਾਨਕ ਹਰਿ ਭਜ ਮਨਾ, ਔਦ ਜਾਤ ਹੈ ਬੀਤ। ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਣ। ਕਹੋ ਨਾਨਕ ਨਰ ਬਾਵਰੇ, ਕੋ ਨ ਭਜੇ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕੁਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਾਤ ਦਾਰਨ ਭਏ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤੈ ਜਾਣੀਐ, ਸਦਾ ਬਾਤ ਤੁਮ ਸਾਥ। ਧੰਨ ਧੰਨ ਜੈ ਤੈ ਜਿਸਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਢੀਏ, ਜਿਨ ਪੂਰਾ ਗੁਰੂ ਮਿਹਰਬਾਨ। ਮਾਘ ਸੁਚੇ ਸੇ ਕਾਢੀਏ, ਜਿਨ ਪੂਰਾ ਗੁਰੂ ਮਿਹਰਬਾਨ।
ਮਿਹਰਬਾਨ।
ਅੱਜ ਮੰਗਲਵਾਰ, ਮਾਘ ਦੀ ਸੰਗਰਾਂਦ। ਹੱਥ ਜੋੜ ਕੇ ਬੇਨਤੀ ਕਰੀ, ਸੁਖ ਵਸਾਈ ਦਾਤਾ, ਨਾਮ ਦਾਨ ਬਖਸ਼ੀ, ਆਪਣੇ ਚਰਨਾਂ ਕਮਲਾਂ ਦਾ ਪਿਆਰ ਸਤਿਕਾਰ ਬਖਸ਼ੀ ਦਾਤਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਨਾਮ ਸਾਹਿਬ ਹਮਰੀ ਕਰੋ ਚੌਪਈ ਸਾਹਿਬ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ। ਪਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਰੱਛਾ,
ਮੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ।
ਚਰਨ ਰਹੇ
ਕਰੋ ਪ੍ਰਤਪਾਰ।
ਹਮਰੇ ਦੁਖ ਸਭੇ ਤੁਮ ਘਾਓ, ਆਪ ਹਾਥ ਮੋਹਿ ਬਚਾਓ।
ਸੁਖੀ ਬਸੇ
ਮੋਰੋ ਪਰਵਾਰ।
ਸੇਵਕ ਸਿੱਖ ਸਭੇ ਕਰਤਾਰਾ, ਮੋ ਰੱਛਾ ਨਿਜ ਕਰ ਕਰੀਏ, ਸਭ ਬੈਰਨ ਕੋ ਆਜ ਸੰਘਰੀਏ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮੇ ਛਾੜ ਕੋਈ ਅਵਰ ਨ ਧਿਆਊ,
ਜੋ ਵਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ
ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੇ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਨਿਵਰੀਐ।
ਰਾਖ ਲਿਓ ਮੈਂ ਰਾਖਨ ਹਾਰੇ, ਸਾਹਿਬ ਸੰਤ ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ
ਸਹਾਇ ਪਿਆਰੇ।
ਤੇਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ
ਅਵਤਰਾ, ਕਾਲ ਪਾਏ ਸ਼ਿਵ ਜੂ ਅਵਤਰਾ।
ਕਾਲ ਪਾਏ ਕਰ ਕਿਸ਼ਨ ਪ੍ਰਕਾਸ਼ਾ,
ਸਗਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਵੇਦ ਰਾਜ ਬ੍ਰਹਮਾ ਜੋ ਥੀਓ।
ਜੋਗੀ ਸਿਵ ਕੀਓ,
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਂਤ ਜਛਨ ਉਪਜਾਇਓ।
ਤਾਹਿ ਹਮਾਰਾ।
ਆਦਿ ਅੰਤ ਏਕ ਅਵਤਾਰਾ,
ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਕੋ ਹਮਾਰੀ,
ਸਕਲ ਪ੍ਰਜਾ ਜਿਨ ਆਪ ਸਵਾਰੀ।
ਸਿਵਕਨ ਕੋ
ਸਿਵ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ।
ਅੰਤਰ ਕੀ ਜਾਣਤ,
ਭਲੇ ਬੁਰੇ ਕੀ ਪੀਰ ਪਛਾਨਤ।
ਚੀਟੀ ਤੇ ਸਭ ਪਰ ਕਿਰਪਾ ਦ੍ਰਿਸ਼ਟ ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ।
ਕੁੰਚਰ ਅਸਥੂਲਾ, ਕਰ ਫੂਲਾ। ਸਾਧਨ ਕੇ ਸੁਖੀ।
ਜਬ ਉਦਕਰਖ ਕਰਾ ਕਰਤਾਰਾ, ਪਰਜਾ ਕਰਤਾ ਦੇਹ ਜਬ ਆਕਰਖ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਜੇਤੇ ਬਦਨ ਸ੍ਰਿਸ਼ਟ ਸਭ ਧਾਰੇ, ਆਪ ਆਪਣੀ ਬੂਝ ਉਚਾਰੇ।
ਅਪਾਰਾ।
ਤੁਮ ਸਭ ਹੀ ਤੇ ਰਹਿਤ ਜਾਣਤ ਵੇਦ ਭੇਦ ਅਰ ਆਲਮ।
ਨਿਰਾਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ
ਉਚਾਰਤ ਭੇਦਾ, ਜਾ ਕੋ ਭੇਦ ਨ ਪਾਵਤ ਵੇਦਾ।
ਤਾ ਕੋ ਕਰ ਮਹਾ ਮੂੜ ਕਛੁ ਭੇਦ ਨ ਜਾਣਤ।
ਅਨੁਮਾਨਤ,
ਮਹਾਦੇਵ ਕੋ ਕਹੈ ਸਦਾ ਸਿਵ, ਨਿਰੰਕਾਰ ਕਾ ਚੀਨਤ
ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਤੁਮੋ ਤੇਤੀ। ਤੁਮਰਾ ਲਖਾ ਨ ਜਾਏ ਕਹਿ ਬਿਧ ਸਜਾ ਪ੍ਰਥਮ ਸੰਸਾਰਾ।
ਪਸਾਰਾ।
ਏਕੇ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਈ ਭੂਪਾ। ਅੰਡਜ ਜੇਰਜ ਉਤਭੁਜ ਖਾਨ ਬਹੁ ਰਚ ਦੀਨੀ।
ਸੇਤਜ
ਕਹੂੰ ਫੂਲ ਰਾਜਾ ਹੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਕੈਠਾ। ਸ੍ਰੀ ਸਿਰਜ ਆਦਿ ਜੁਗਾਦਿ ਸਰੂਪ ਸੁਯੰਭਵ, ਰੱਛਾ
ਮੇਰੀ ਤੁਮ ਕਰੋ।
ਦੇਖੋ ਬਾਲ ਸਿੱਖ ਸੰਭਾਰੋ, ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਜੇ ਅਸਿਧੁਜ ਤਵ ਚਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ।
ਕਰੋ ਰਣ ਘਾਤਾ।
ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਆਏ, ਤਾ ਕੇ ਕਾਲ ਨਿਕਟ ਨਹੀਂ ਐ। ਰੱਛਾ
ਹੋਏ ਤਾਹਿ ਸਭ ਕਾਲਾ,
ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਜਾਹਿ ਨਿਹਾਰੋ, ਤਾ ਕੇ ਤਾਪ ਤਨਕ ਮਹਿ ਹਰੋ। ਰਿੱਧ ਸਿੱਧ ਘਰ ਮਹਿ ਸਭ ਹੋਈ, ਏਕ ਬਾਰ ਜਿਨ ਤੁਮੇ ਸਮਾਰਾ, ਕਾਲ ਫਾਂਸ ਤੇ ਤਾਹਿ ਉਧਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਿਹਾ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਤੇ ਲੇਉ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਉ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਤੇ ਲੇਉ ਉਬਾਰੀ।
ਸ਼ਰਨ ਤੁਹਾਰੀ
ਸਰਬ ਠੌਰ ਮੋ ਹੋਹੁ ਸਹਾਈ।
ਹੋ ਲੋ
ਆਨੰਦ ਸਾਹਿਬ ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ।
ਆਏ ਸਤਿਗੁਰੂ ਮੈਂ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ, ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵ, ਸ਼ਬਦੋ ਤਾ ਗਾਓ ਹਰੀ ਕੇਰਾ ਮਨ ਜਿਨੀ ਵਸ।
ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ, ਨਾਨਕ ਗੁਰੂ ਮੈਂ ਪਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲੋ ਤੂੰ ਮਨ ਮੇਰੇ ਦੁੱਖ ਸਭ ਅੰਗੀਕਾਰੋ ਕਰੇ ਤੇਰਾ ਕਾਜ ਸਭ ਸੁਵਾਰਨਾ, ਸਭਨਾ ਕਲਾ ਸਮਰੱਥ
ਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਕਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਕਿ ਨਾਨਕ ਮੇਰੇ ਸਦਾ ਰਹੋ ਹਰ ਨਾਲੇ।
ਕਹੈ
ਸੱਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਕਰ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ। ਸਿਫਤ ਸਲਾਹ ਤੇਰੀ ਮਨ ਵਸਾਵੇ, ਜਿਨ ਕੇ ਮਨ ਵਸਿਆ ਸ਼ਬਦ ਘਨੇਰੇ। ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ। ਮੇਰਾ ਆਧਾਰ ਸਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ। ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਕੁਰਬਾਨ ਕੀਤਾ ਗੁਰ ਵਿਟਹ ਜਿਸ ਦਿਆਂ ਇਹ ਵਡਿਆਈਆਂ। ਨਾਨਕ ਸੰਤੋ ਸ਼ਬਦ ਕਰੋ ਪਿਆਰ, ਮੇਰਾ ਆਧਾਰ। ਘਰ ਸੁਹਾਗੇ ਸੁਹਾਗੇ ਸ਼ਬਦ ਵਾਜੇ ਸਦਾ ਜਿਤ ਕਰਤਾਰ। ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਕੇ ਲਾਗੇ ਨਾਨਕ ਤੈ ਸੁਖ ਹੋਆ ਜਿਤ ਕਰ ਅਨਹਦ ਵਾਜੇ। ਅੰਗਦ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਰਪਾ
ਪਰਮ ਪਾਇਆ ਉਤਰੇ ਸਗਲ ਬਸੂਰੇ।
ਦੁਖ ਰੋਗ
ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਸੁਣ
ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਪੁਨੀਤ ਕੇਤੇ ਪਵਿੱਤਰ ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਤੇ ਪਾਣੀ
ਕਹਤੇ ਭਗਤ ਸਤਿਗੁਰ ਰਿਹਾ ਭਰਪੂਰੇ। ਤੇ ਨਾਨਕ ਗੁਰ ਚਰਨ ਲਾਗੇ ਏ ਅਨਹਦ ਤੂਰੇ।
ਪਵਨ ਗੁਰੂ ਪਾਣੀ
ਪਿਤਾ ਮਾਤਾ ਧਰਤ ਮਹਤ, ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਆਪੋ ਆਪਣੀ ਨੇੜੇ ਕੇ ਦੂਰ। ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾਮ ਧਿਆਇਆ
ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਰਾਸ ਤੁਮ
ਮਾਤ ਪਿਤਾ ਹਮ
ਬਾਰਕ
ਤੇਰੇ, ਕਿਰਪਾ ਮੈਂ ਸੁਖ ਘਨੇਰੇ।
ਤੁਮਰੀ ਕੋਈ ਨਾ
ਜਾਣੇ ਤੁਮਰਾ ਅੰਤ, ਸੇ ਉੱਚਾ ਭਗਵੰਤ।
ਉੱਚੇ
ਸਗਲ
ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੇ ਹੋਏ ਸੋ ਆਗਿਆਕਾਰੀ।
ਤੁਮ ਤੁਮਰੀ
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ।
ਤੁਧ ਆਗੇ
ਏ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਉ ਨਾਨਕ
ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਤਿਨ ਤਾਪ ਨਿਵਾਰਨ ਦੁਖੰ ਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੀ ਜਾ ਕੀ ਪ੍ਰਭ ਕੇ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪੌੜੀ। ਪਿਤਮੈ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ ਹੋਂ ਜੀ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਵੀਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੈ ਧਾਇ। ਸਭ ਥਾਈ ਹੋਂ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਿੱਟਿਆਂ ਬਾਜਾਂ ਵਾਲੇ ਕਲਗੀਆਂ ਵਾਲੇ ਸ਼ਮਸ਼ੀਰੀ ਬਹਾਦਰ ਹਲਤ ਪਲਤ ਕੇ ਰਾਖੇ ਮੀਰਾਂ ਕੇ ਦਾਨੀ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਰਸ ਸਭ ਥਾਈ ਹੋਣ ਜੀ ਸਹਾਇ।
ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈ ਹੋ ਜੀ ਸਹਾਈ। ਗੁਰੂ ਕੇ ਪੰਜ ਪਿਆਰੇ, ਗੁਰੂ ਕੇ ਚਾਰ ਸਾਹਿਬਜ਼ਾਦੇ, ਗੁਰੂ ਕੇ ਚਾਲੀ ਮੁਕਤਿਆਂ ਹਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਵੇਖ ਡਿਠ ਕੀਤਾ, ਦੇਗ ਚਲਾਈ, ਤੇਗ ਵਾਹੀ, ਧਰਮ ਹੇਤ ਸੀਸ ਕੁਰਬਾਨੀ ਕੀਤੀ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਈ। ਤਿੰਨਾਂ ਦੀ ਕਮਾਈ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੀ, ਬੰਦ ਬੰਦ ਕਟਵਾਈ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਏ। ਤਿੰਨਾਂ ਦੀ ਕਮਾਈ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਜਿਨ੍ਹਾਂ ਬੀਬੀਆਂ ਮਾਈਆਂ ਨੇ ਸਵਾ ਅਸਮਾਨ ਪੀਸ ਕੇ ਖੰਨੀ ਖੰਨੀ ਗੁਜ਼ਾਰਾ ਕੀਤਾ, ਆਪਣੇ ਦੁੱਧ ਚੁੰਘਦੇ ਬੱਚਿਆਂ ਦੇ ਟੋਟੇ ਗਵਾਏ, ਝੋਲੀਆਂ 'ਚ ਪਾਏ, ਨੇਕੀਆਂ ਤੇ ਗੁਲਾਂ ਦਾ ਹਾਰ ਪਾਇਆ, ਸਭਾ ਨੂੰ ਪਾ ਸਿੱਖੀ ਸਿਦਕ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਏ। ਤਿੰਨਾਂ ਬੀਬੀਆਂ ਮਾਈ ਬੱਚਿਆਂ ਦੀ ਕਮਾਈ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਝੰਡੀ ਬੁੰਗੀ ਨਿਸ਼ਾਨਾ ਗੁਰਧਾਮਾਂ ਜੀ ਕਾ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਸਤਿ ਵਾਹਿਗੁਰੂ ਵਾਹਿਗੁਰੂ। ਪੰਜ ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਵਾਹਿਗੁਰੂ। ਸੱਚੇ ਪਾਤਸ਼ਾਹ ਜੀਓ, ਤੇਰਾ ਨਾਮ ਚੇਤ ਅੰਮ੍ਰਿਤ, ਸੱਚੇ ਪਾਤਸ਼ਾਹ ਜੀਓ, ਤੇਰਾ ਨਾਮ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਈ। ਜਾਂ ਜਾਂ ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਰਿਸ਼ਿਆ ਰਾਜੀ ਤੇ ਫਤਿਹ ਬਿਰਦ ਕੇ ਪਿੰਜਰਾ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਾਤ ਰਖਣ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਹੁ ਦਾਨ, ਭਰੋਸਾ ਦਾਨ, ਗੁਰਮਤਿ ਦਾਨ, ਦਾਨ ਸਿਰ ਨਾਮ ਦਾਨ, ਸ੍ਰੀ ਅੰਮ੍ਰਿਤਸਰ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੋਗੇ ਅਟਲ, ਧਰਮ ਕਾ ਜੈਕਾਰ, ਸਿੱਖੀ ਸਿਦਕ ਕੇਸਾਂ ਸਵਾਸਾਂ ਨਾਲ ਨਿਭਾਉਣਾ, ਕਾਮ ਕ੍ਰੋਧ ਲੋਭ ਹੰਕਾਰ ਪਾਤਸ਼ਾਹ ਜੀ ਆਪ ਦੇ ਹਜ਼ੂਰ ਸੁਧ ਗ੍ਰੰਥ ਸਾਹਿਬ ਦੇ ਪਾਠ, ਆਪ ਜੀ ਦੇ ਦਰਬਾਰ ਦੀ ਰੱਖਤ ਵਾਧਾ ਘਾਟਾ ਭੁੱਲ ਗਲਤੀ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸੋਈ ਗੁਰਮੁਖ ਪਿਆਰੇ ਮੇਲੋ ਜਿੰਨਾ ਮਿਲਿਆ ਆਪ ਜੀ ਦਾ ਸਵਾਸ ਸਵਾਸ ਨਾਮਾ। ਹੇ ਨਿਮਾਣਿਆਂ ਦੇ ਨਿਮਾਣ ਗੁਰੂ, ਨੇ ਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੇ ਓਟ ਗੁਰੂ, ਨਿਆਸਰਿਆਂ ਦੇ ਆਸਰੇ ਗੁਰੂ, ਨੇ ਧੇਰਿਆਂ ਦੇ ਧੇਰ ਗੁਰੂ, ਨਿਗਤਿਆਂ ਦੇ ਗਤ ਗੁਰੂ, ਨਿਥਾਵੇਂ ਅਵਤਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਆਪ ਜੀ ਦੇ ਚਰਨਾਂ ਕੋਲ ਅਰਦਾਸ ਬੇਨਤੀ, ਅਰਦਾਸਾਂ ਬੇਨਤੀਆਂ ਪ੍ਰਵਾਨ ਪਾਤਸ਼ਾਹ ਜੀਓ। ਆਪ ਦੇ ਭਾਣੇ ਵਿੱਚ ਪੋਹ ਦਾ ਮਹੀਨਾ ਬਤੀਤ ਹੋਇਆ ਸੱਚੇ ਪਾਤਸ਼ਾਹ ਜੀਓ। ਆਪ ਦੇ ਭਾਣੇ ਵਿੱਚ ਮਾਘ ਦਾ ਮਹੀਨਾ ਆਰੰਭ ਹੋਇਆ ਸੱਚੇ ਪਾਤਸ਼ਾਹ ਜੀਓ। ਸੁੱਖ ਤੇ ਸ਼ਾਂਤੀ ਨਾਲ ਆਪ ਦੇ ਭਾਣੇ ਵਿੱਚ ਸਮਾਂ ਬਤੀਤ ਕਰਨ ਸੱਚੇ ਪਾਤਸ਼ਾਹ ਜੀਓ। ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਕਰਜ਼ ਰਾਸ ਕਰਨੇ, ਸੰਸਾਰ ਰੋਗੀਆਂ ਦੇ ਰੋਗ ਦੂਰ ਕਰੋ, ਦੁਖੀਆਂ ਦੇ ਦੁੱਖ ਦੂਰ ਕਰੋ, ਸੁੱਖਾਂ ਦਾ ਪ੍ਰਕਾਸ਼ ਕਰਨ ਸੱਚੇ ਪਾਤਸ਼ਾਹ ਜੀਓ। ਅੱਜ ਦੇ ਦਿਹਾੜੇ ਤੇ ਪਾਤਸ਼ਾਹ ਜੀ ਚਾਲੀ ਮੁਕਤਿਆਂ ਨੇ ਜੰਗ ਵਿੱਚ ਖਤਰਾਣੇ ਦੇ ਲੜਾਈ ਲੜੀਆਂ, ਜਿੱਤਾਂ ਪ੍ਰਾਪਤ ਕੀਤੀਆਂ, ਦੁਸ਼ਮਣਾਂ ਦੀ ਹਾਰ ਤੇ ਪਾਤਸ਼ਾਹ ਜੀਓ। ਇੱਕ ਸਿੱਖ ਪਿਆਰਾ ਆਪ ਜੀ ਦੇ ਪਿਤਾ ਜੀ ਨੂੰ ਬੁਲਾਉਣ ਚ ਪਾਤਸ਼ਾਹ ਜੀ ਆਪ ਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਮਹਾਂ ਸਿੰਘ ਦਾ ਸੀਸ ਗੋਦੀ ਵਿੱਚ ਰੱਖਿਆ, ਗੋਦੀ ਵਿੱਚ ਰੱਖ ਕੇ ਚਾਲੀਆਂ ਸਿੱਖਾਂ ਦਾ ਬੇਦਾਵਾ ਪਾੜੇ, ਟੁੱਟੀ ਗੰਢੀ, ਚਾਲੀਆਂ ਮੁਕਤਿਆਂ ਨੂੰ ਚਾਲੀਆਂ ਮੁਕਤਿਆਂ ਨਾਲ ਸਨਮਾਨ ਕੀਤਾ, ਚਾਲੀਆਂ ਮੁਕਤਿਆਂ ਦੀ ਮੁਕਤੀ ਕਰਕੇ ਮੁਕਤ ਸਰ ਵਸਾਇਣ ਚ ਪਾਤਸ਼ਾਹ ਜੀ ਅੱਜ ਸ਼ੁਭ ਦਿਹਾੜਾ ਮੁਕਤਸਰ ਚ ਪਾਤਸ਼ਾਹ ਦੀ ਮਾਘੀ ਦਾ ਦਿਹਾੜਾ ਮਨਾਉਣ ਤੇ ਪਾਤਸ਼ਾਹ ਜੀ ਸਿੱਖਾਂ ਦੇ ਸੇਵਕਾਂ ਦੇ ਆਪ ਦੇ ਸੇਵਕ ਭਾਈ ਸਾਹਿਬ ਭਾਈ ਸਰਦਾਰ ਜਸਮਾ ਜਸਮੇਲ ਸਿੰਘ ਦੇ ਘਰ ਪੋਤਰੇ ਦੀ ਖੁਸ਼ੀ ਤੇ ਪਾਤਸ਼ਾਹ ਜੀ ਉਹ ਸੇਵਕਾਂ ਦੇ ਵਾਸਤੇ ਚਾਹ ਪਾਣੀ ਦੇ ਲੰਗਰ ਤਿਆਰ ਕੀਤੇ ਪਾਤਸ਼ਾਹ ਜੀ ਆਪ ਦੀ ਸੰਗਤਾਂ ਦੇ ਵਾਸਤੇ ਪ੍ਰਸ਼ਾਦ ਤਿਆਰ ਕੀਤੇ ਪਾਤਸ਼ਾਹ ਜੀ ਆਪ ਪ੍ਰਵਾਨ ਕਰਨ ਤੇ ਪਾਤਸ਼ਾਹ ਕਰੀ ਪ੍ਰਸਾਦ ਸੋਚ ਪਵਿੱਤਰਾ ਹੁਣ ਭੋਗ ਲਾਓ ਹੈ, ਭੋਗ ਲੱਗੇ ਹੋਇਆ ਪ੍ਰਸਾਦ ਸਾਧ ਸੰਗ ਰਸੀ ਲੈ ਕੋਈ ਜੋ ਛਕੇ ਸੋ ਆਪ ਜੀ ਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤੇ ਪਾਤਸ਼ਾਹ। ਜਿਨ੍ਹਾਂ ਭੰਡਾਰਿਆਂ ਚ ਭੰਡਾਰੇ ਆਏ ਤੇ ਪਾਤਸ਼ਾਹ ਜੀਓ ਸੰਗਤਾਂ ਦੇ ਵਿੱਚ ਆਪ ਲੰਗਰਾਂ ਤੇ ਪਾਤਸ਼ਾਹ ਸੁਖਚਾਨੀ ਭਰਪੂਰ ਕਰਨੀ, ਕਮਾਈਆਂ ਵਿੱਚ ਬਰਕਤਾਂ ਪਾਉਣੀਆਂ, ਮਾਲ ਮਨੁੱਖੀ ਸੁੱਖ ਰੱਖਣੀ, ਨਗਰ ਖੇੜੇ ਦੇ ਉੱਤੇ ਪਾਤਸ਼ਾਹ ਜੀਓ ਬੱਚਿਆਂ ਦੇ ਦੇਸਾਂ ਪਰਦੇਸਾਂ ਦੇ ਵਿੱਚ ਸਹਾਈ ਹੋਣ ਤੇ ਪਾਤਸ਼ਾਹ ਜੀਓ। ਸਖੀ ਦੇ ਸੰਤੋਖੀ ਖਾਏ, ਖਾਂਦੀਆਂ ਕਦੀ ਢੂੜ ਨ ਆਵੇ, ਢੱਕ ਪੜਦੇ ਰੱਖ ਲਾਜ, ਕਰੀ ਨਾ ਕਿਸੇ ਦਾ ਮਥਾਜ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ ਤੇ ਪਾਤਸ਼ਾਹ ਜੀਓ।
ਵਿੰਗਾ ਹੋਇਆ।
ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੇ ਰਾਖਿਓ ਸਰਮਾ।
ਸ਼ਰਨ ਕੀ ਰਾਖੋ ਸ਼ਰਨ।
ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਆਈਏ ਤਿਤ ਲੈ ਬਾਰ ਸਭ ਦੇ ਬਸ ਸੰਸਾਰ ਤੋਂ ਦਿੱਤੀਆਂ ਝੋਲੀਆਂ ਤੋਂ ਉੱਚੇ ਪਾਤਸ਼ਾਹ ਜੀ। ਬਿਨ ਬੋਲਿਆਂ ਸਭ ਕੁਛ ਜਾਣ ਰੱਖ ਲੈ ਕੀਚੇ ਅਰਦਾਸ ਚ ਪਾਤਸ਼ਾਹ ਜੀਓ। ਸੁਖ ਹੋਵੇ ਨਾਮ ਚਿਤ ਆਵੇ, ਸਿੱਖ ਪੜ੍ਹਦੇ ਸੁਣਦੇ ਸਭ ਲਾਹੇਵੰਦ, ਸਭ ਦੇ ਕਾਰਜ ਰਾਸ, ਅੜੇ ਸੋ ਝੜੇ ਸਰਨ ਪਰੇ ਸੋ ਤਰੇ, ਜੋ ਜੀ ਆਵੇ ਸੋ ਰਾਜੀ ਤੇ ਪ੍ਰਸੰਨ ਹੋ ਕੇ ਜਾਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਦੇ ਮਹਾਂਵਾਕਾਂ ਅਨੁਸਾਰ ਅੱਜ ਸਾਡੇ ਗਰੁੱਪ ਦੇ ਵਿੱਚ ਸਾਡਾ ਪਰਿਵਾਰ ਹੀ ਇੱਥੇ ਜੋ ਬਣਿਆ ਹੋਇਆ Adelaide ਦੇ ਵਿੱਚ, ਸਰਦਾਰ ਜਸਮੇਲ ਸਿੰਘ ਮਾਸਟਰ ਜੀ, ਜਿਨ੍ਹਾਂ ਦੇ ਘਰ ਚਾਰ ਪੋਤੀਆਂ ਤੋਂ ਬਾਅਦ ਪੋਤਰੇ ਦੀ ਦਾਤ ਵਾਹਿਗੁਰੂ ਨੇ ਬਖਸ਼ੀ ਹੈ, ਤੇ ਇਸ ਖੁਸ਼ੀ ਦੇ ਵਿੱਚ ਜਿਹੜੀ ਅੱਜ ਸੰਗਰਾਂਦ ਦੇ ਵਿੱਚ ਇਹਨਾਂ ਵੱਲੋਂ ਦੇਗ ਕਰਾਈ ਗਈ ਹੈ ਤੇ ਚਾਹ ਪਾਣੀ ਦਾ ਲੰਗਰ ਵੀ ਇਹਨਾਂ ਵੱਲੋਂ ਕਰਾਇਆ ਗਿਆ ਹੈ। ਤੇ ਅਸੀਂ ਸਾਰੀ ਸੰਗਤ ਜੋ ਵੀ ਇੱਥੇ ਪਹੁੰਚੀ ਸਾਰੀ ਤੇ ਦੇਸ਼ ਵਿਦੇਸ਼ ਬੈਠੇ ਸਾਰੇ ਹੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਜਸਮੇਲ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ ਜੀ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਬੱਚੇ ਨੂੰ ਆ ਵੱਡੀ ਆਰਜਾ ਬਖਸ਼ੇ, ਸਿੱਖੀ ਜੀਵਨ ਬਖਸ਼ੇ, ਆਗਿਆ ਕਰੇ ਹੋਵੇ ਤੇ
ਵੱਡੀ ਵੱਡੀ ਆਰਜਾ ਬਖਸ਼ੇ, ਮਾਤਾ ਪਿਤਾ ਆਗਿਆਕਾਰ ਬਖਸ਼ੇ, ਆਪੇ।
ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ।